ਇੱਕ ਪਤੀਵਰਤਾ ਇਸਤਰੀ ਦੁਨੀਆ ਦੇ ਸਾਰੇ ਚੰਗੇ ਮਰਦਾਂ ਦਾ ਸਤਿਕਾਰ ਕਰਦੀ ਹੈ, ਪਰ ਆਪਣੇ ਪਤੀ ਦੀ ਥਾਂ ਕਿਸੇ ਨੂੰ ਨਹੀਂ ਦਿੰਦੀ। ਇਸੇ ਤਰ੍ਹਾਂ ਗੁਰੂ ਕਾ ਸਿੱਖ ਦੁਨੀਆ ਦੇ ਸਾਰੇ ਧਰਮਾਂ ਦਾ ਸਤਿਕਾਰ ਕਰਦਾ ਹੈ, ਪਰ ਆਪਣੇ ਗੁਰੂ ਦੀ ਥਾਂ ਕਿਸੇ ਨੂੰ ਨਹੀਂ ਦਿੰਦਾ। ਗੁਰੂ ਕਾ ਹੁਕਮ ਹੈ, ਅਕਾਲ ਪੁਰਖ ਕੋ ਛਾਡ ਕਰ ਭਜੈ ਦੇਵ ਕੋਈ ਔਰ, ਜਨਮ ਜਨਮ ਭਰਮਤਾ ਫਿਰੈ, ਲਹੇ ਨਾ ਸੁੱਕੀ ਠੌਰ। ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ ਹਨ, ਪਿਤਾ ਕਾ ਪਿਆਰ ਨਾ ਪਰੋਸੀ ਪਹਿ ਪਾਈਐ। ਜਾ ਕਾ ਠਾਕੁਰ ਉੱਚਾ ਹੋਈ, ਸੋ ਜਨ ਪਰ ਘਰ ਜਾਤ ਨਾ ਸੋਹੀ। ਜਿਹੜਾ ਠਾਕੁਰ, ਜਿਹੜੇ ਗੁਰੂ ਨਾਨਕ ਦਾ ਦਰ, ਜਿਹੜੇ ਗੁਰੂ ਰਾਮਦਾਸ ਜੀ ਦਾ ਦਰ ਇਤਨਾ ਉੱਚਾ ਹੋਵੇ, ਉਹ ਫਿਰ ਦੂਜੀਆਂ ਥਾਵਾਂ ਤੇ ਜਾ ਕੇ ਸੀਸ ਨਿਵਾਉਂਦਾ ਸ਼ੋਭਾ ਨਹੀਂ ਦਿੰਦਾ। ਸੋ ਪਿਆਰਿਓ, ਭਾਈ ਦਇਆ ਸਿੰਘ ਜੀ ਦਾ ਰਹਿਤਨਾਮਾ ਹੈ, ਗੁਰੂ ਕਾ ਸਿੱਖ ਮਠ, ਬੁੱਤ, ਤੀਰਥ, ਦੇਵੀ ਦੇਵਤਾ, ਬਰਤ, ਪੂਜਾ ਅਰਚਾ, ਮੰਤਰ, ਜੰਤਰ, ਪੀਰ, ਪੈਗੰਬਰ, ਪੁੱਛਣਾ, ਸੁਖਣਾ, ਤਰਪਣ, ਗਾਇਤਰੀ, ਕਿਸੇ ਵੱਲ ਚਿੱਤ ਨਾ ਦੇਵੇ। ਗੁਰੂ ਕਾ ਹੁਕਮ ਹੈ, ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ। ਸੋ ਆਓ, ਕੇਵਲ ਤੇ ਕੇਵਲ ਗੁਰੂ ਕਾ ਸਿੱਖ ਸੀਸ ਨਿਵਾਵੇ ਤਾਂ ਕੇਵਲ ਤਾਂ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਿਵਾਵੇ, ਗੁਰੂ ਕੇ ਸ਼ਬਦ ਨੂੰ ਨਿਵਾਵੇ, ਗੁਰੂ ਕੀ ਬਾਣੀ ਨੂੰ ਨਿਵਾਵੇ। ਸਤਿਗੁਰੂ ਕਿਰਪਾ ਕਰਨ, ਸਾਨੂੰ ਸੋਝੀ ਆ ਜਾਵੇ, ਆਪਾਂ ਗੁਰੂ ਦੇ ਦਰ ਨੂੰ ਛੱਡ ਕੇ ਇੱਧਰ ਉੱਧਰ ਭਟਕਣਾ ਬੰਦ ਕਰੀਏ ਤੇ ਆਪਣਾ ਭਰੋਸਾ, ਪੂਰਨ ਭਰੋਸਾ ਗੁਰੂ ਸਾਹਿਬ ਤੇ ਲਿਆਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।